ਹੈ, ਸਿੱਖਾਂ ਦਾ ਨਿਸ਼ਾਨ ਵੱਖਰਾ ਹੈ, ਸਿੱਖਾਂ ਦੀ ਵਿਚਾਰਧਾਰਾ ਵੱਖਰੀ ਹੈ, ਫਿਰ ਤੁਸੀਂ ਉਹਨਾਂ ਨੂੰ ਸਨਾਤਨੀ ਕਿਵੇਂ ਕਹੋਗੇ? ਫਿਰ ਤੁਸੀਂ ਜਿਹੜਾ ਹੜ੍ਹਾਂ ਦੇ ਦਰਮਿਆਨ ਕੋਈ ਵੀ ਸਿੱਖ ਸੰਸਥਾਵਾਂ ਜਾਂ ਲੋਕ ਭਲਾਈ ਦੇ ਕਾਰਜ ਕਰਨ ਵਾਲੀਆਂ ਸੰਸਥਾਵਾਂ ਉਹ ਵੰਡ ਕਰਦੀਆਂ ਆਪਣੇ ਰਾਹਤ ਸਮੱਗਰੀ ਦੀਆਂ, ਤਾਂ ਤੁਸੀਂ ਜ਼ਿਆਦਾਤਰ ਉਹਨਾਂ ਨੂੰ ਜਾਤੀ ਤੌਰ ਦੇ ਉੱਤੇ ਵੰਡ ਕੇ ਜਿਹੜਾ ਹੈਗਾ ਸਿੱਖਾਂ ਦੇ ਵਿੱਚ ਜਾਤੀ ਪਾੜੇ ਨੂੰ ਫੈਲਾਉਣ ਦਾ ਯਤਨ ਕਰ ਰਹੇ ਹੋ ਕਿ ਇਹਨਾਂ ਨੂੰ ਆਹ ਦੇਤਾ ਜੀ, ਉਹਨਾਂ ਨੂੰ ਆਹ ਦੇਤਾ। ਠੀਕ ਹੈ, ਜਦੋਂ ਇਸ ਤਰ੍ਹਾਂ ਦੀ ਕੋਈ ਉਥਲ-ਪੁਥਲ ਹੁੰਦੀ ਆ ਤਾਂ ਉਦੋਂ ਉਥਲ-ਪੁਥਲ ਦੇ ਦਰਮਿਆਨ ਬਹੁਤ ਸਾਰੇ ਲੋਕ ਜਿਹੜੇ ਆ ਇਹਨਾਂ ਗੱਲਾਂ ਤੋਂ, ਸੁੱਖ ਸਹੂਲਤਾਂ ਤੋਂ ਵਾਂਝੇ ਵੀ ਰਹਿ ਜਾਂਦੇ ਆ ਤੇ ਬਹੁਤ ਸਾਰੇ ਲੋਕ ਜਿਹੜੇ ਆ ਜ਼ਿਆਦਾ ਵੀ ਸੁੱਖ ਸਹੂਲਤਾਂ ਲੈ ਜਾਂਦੇ ਆ, ਕਿਉਂਕਿ ਉਹ ਸਮਾਂ ਹੁੰਦਾ, ਇੱਕ ਵੇਗ ਹੁੰਦਾ, ਤਾਂ ਉਹਨੂੰ ਆਪਾਂ ਇੱਕ ਜਾਤੀ ਤੌਰ ਦੇ ਉੱਤੇ ਵੰਡ ਕਰ ਲਈਏ ਵੀ ਆ ਜੀ ਜ਼ਿਮੀਂਦਾਰ ਭਾਈਚਾਰਾ ਵੱਧ ਲੈ ਗਿਆ, ਗਰੀਬਾਂ ਨੂੰ ਨਹੀਂ ਮਿਲਿਆ। ਤੇ ਜਿੱਥੇ ਜਿੱਥੇ ਘਟਨਾਵਾਂ ਕੁ ਹੋਈਆਂ, ਮੈਂ ਇੱਕ ਪਹਿਲਾਂ ਵੀ ਵੀਡੀਓ ਇਸ ਗੱਲ ਤੇ ਬਣਾਈ ਸੀ ਵੀ ਜੇ ਜਿਹੜੀਆਂ ਸਿੱਖ ਸੰਸਥਾਵਾਂ ਜਾਂ ਸਾਡੇ ਹੋਰ ਨੌਜਵਾਨ ਨੇ, ਜੇ ਉਹ ਕਿਸੇ ਇੱਕ ਵਿਸ਼ੇਸ਼ ਕੈਟਾਗਰੀ ਜਾਂ ਵਿਸ਼ੇਸ਼ ਜਾਤੀ ਨੂੰ ਲੈ ਕੇ ਗੱਲਾਂ ਕਰਦੇ ਨੇ ਤਾਂ ਉਹ ਸਾਡੇ ਵਾਸਤੇ ਬਹੁਤ ਮਾੜੀਆਂ ਨੇ, ਪਰ ਇਹ ਸਿੱਖਾਂ ਦੀ ਵਿਚਾਰਧਾਰਾ ਨਹੀਂ ਹੈ।